ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤੁਹਾਨੂੰ ਦੁਬਾਰੇ ਫੇਰ ਦੱਸਣਾ ਚਾਹੁੰਦਾ ਹਾਂ ਵੀ ਆਪਣੇ ਘਰ ਪਰਿਵਾਰ ਦੇ ਵਿੱਚ ਇਹ ਵੀਰਾ ਤਕਰੀਬਨ ਪੰਦਰਾਂ ਦਿਨ ਹੋ ਗਏ ਇਹਨੂੰ ਆਏ ਨੂੰ, ਜੋ ਕਿ ਸੜਕਾਂ ਦੇ ਘੁੰਮਦਾ ਮਿਲਿਆ ਵੀਰਾਂ ਨੂੰ। ਉਹਨਾਂ ਨੇ ਸਾਨੂੰ ਦੱਸਿਆ, ਇੱਥੇ ਸਾਡੇ ਕੋਲ ਛੱਡ ਕੇ ਗਏ। ਇਹ ਵੀਰੇ ਦਾ ਹਜੇ ਤੱਕ ਪਰਿਵਾਰ ਦਾ ਕੋਈ ਵੀ ਮੈਂਬਰ ਨਾਲ ਕਿਸੇ ਨਾਲ ਕੋਈ ਸੰਪਰਕ ਨਹੀਂ ਹੋਇਆ। ਤੁਹਾਨੂੰ ਇੱਕ ਬੇਨਤੀ ਆ, ਇੱਕ ਸੰਦੇਸ਼ ਆ ਸਾਡੇ ਬੰਨਿਓ, ਪਰਿਵਾਰ ਬੰਨਿਓ, ਸਾਡੇ ਬੰਨਿਓ, ਬਈ ਤੁਸੀਂ ਇਹਨੂੰ ਵੀਰੇ ਨੂੰ, ਇਹਦੀ ਵੀਡੀਓ, ਵੀਰ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਮਾਂ ਬਾਪ ਜਿਹੜੇ ਹੁੰਦੇ ਨੇ ਉਹ ਮਾਂ ਬਾਪ ਹੀ ਹੁੰਦੇ ਨੇ, ਉਹ ਬੱਚੇ ਨੂੰ ਉਡੀਕਦੇ ਰਹਿੰਦੇ ਨੇ, ਸ਼ਾਇਦ ਕਿੱਦਾਂ ਨਿਕਲਿਆ, ਕਿੰਨੇ ਟਾਈਮ ਦਾ ਨਿਕਲਿਆ, ਕਿੱਥੋਂ ਘਰੋਂ ਨਿਕਲਿਆ, ਕਿਹੜੇ ਪਿੰਡ ਦਾ ਵਾ, ਕੁਛ ਨਹੀਂ ਪਤਾ ਲੱਗਿਆ। ਕਿਉਂਕਿ ਵੀਰਾ ਜੋ ਇੱਕ ਇਹ ਵੀਰਾ ਆਵਾਜ਼ ਵੀ ਹੈ ਨਹੀਂ ਇਹਦੇ ਅੰਦਰੋਂ ਅੰਦਰੂਨੀ, ਪਤਾ ਨਹੀਂ ਪਰਮਾਤਮਾ ਨੂੰ ਕੀ ਗੱਲ ਆ, ਬੋਲ ਵੀ ਨਹੀਂ ਸਕਦਾ ਜੀ। ਜਿੰਨਾ ਦੇ ਅਸੀਂ ਕਹਿ ਦਿੰਦੇ ਆ ਵੀ ਖੜ੍ਹ ਜਾ ਤਾਂ ਖੜ੍ਹ ਜਾ, ਖੜਾ ਲਈਦਾ ਵਾ, ਜਿਵੇਂ ਵੀ ਕਰੀਦਾ ਉਵੇਂ ਆ। ਰੋਟੀ ਪਾਣੀ ਬਹੁਤ ਵਧੀਆ ਖਾਂਦਾ, ਜਾਣੀ ਰੋਟੀ ਪਾਣੀ ਦੀ ਸਫਾਈ ਸਾਰੇ ਸਾਰੇ ਪਰਿਵਾਰ ਤੋਂ ਸਾਡੇ ਇਹਦੀ ਵਧੀਆ ਵਾ। ਰੋਟੀ ਪਾਣੀ ਪੂਰਾ ਵਧੀਆ ਸਫਾਈ ਨਾਲ ਖਾਂਦਾ ਵੀ ਇਹਨੂੰ ਇਹ ਨਹੀਂ ਹੈਗਾ ਵੀ ਮੈਂਟਲੀ ਅਪਸੈਟ ਆ, ਪਰ ਬੋਲ ਨਹੀਂ ਸਕਦਾ। ਹੋ ਸਕਦਾ ਵੀ ਪੰਜਾਬ ਦਾ ਹੀ ਆਪਣੀ ਜਾਂ ਪੰਜਾਬ ਤੋਂ ਬਾਹਰੋਂ ਆ। ਬੇਨਤੀ ਆ ਸਾਡੀ ਪਰਿਵਾਰ ਵੱਲੋਂ ਵੀ ਇਸ ਵੀਰ ਨੂੰ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣਾ ਯੋਗਦਾਨ ਪਾਉਣਾ ਵਾ, ਕਿਉਂਕਿ ਮਾਂ ਬਾਪ ਉਡੀਕਦੇ ਹੋਣਗੇ, ਭੈਣ ਭਰਾ ਭਰਾ ਉਡੀਕਦੇ ਹੋਣਗੇ, ਸਾਰਾ ਪਰਿਵਾਰ ਦਾ ਮੈਂਬਰ ਕਿੱਥੇ ਚਲਾ ਗਿਆ। ਜਿਵੇਂ ਆਪਣੇ ਪਰਿਵਾਰਾਂ ਦੇ ਵਿੱਚ ਹੁੰਦਾ, ਕੋਈ ਵੀ ਪਰਿਵਾਰ ਦਾ ਮੈਂਬਰ ਮੇਰੇ ਦੀ ਲਾ ਲਓ, ਮੈਂ ਲੇਟ ਚਲੇ ਜਾਵਾਂ ਜੀ, ਘਰੇ ਲੇਟ ਜਾਵਾਂ, ਦਸ ਵਜੇ ਜਾਵਾਂ, ਮੇਰੇ ਪਰਿਵਾਰ ਨੂੰ ਚਿੰਤਾ ਲੱਗ ਜਾਣੀ ਵੀ ਆਇਆ ਕਿਉਂ ਨਹੀਂ ਹੈਗਾ। ਬਸ ਇਸ ਤਰ੍ਹਾਂ ਹੀ ਇਹ ਪਤਾ ਨਹੀਂ ਕਿੰਨੇ ਟਾਈਮ ਦਾ ਵਿਚਾਰਾ ਘਰੋਂ ਨਿਕਲਿਆ ਹੋਇਆ ਵਾ। ਬੇਨਤੀ ਵੀ ਹੱਥ ਬੰਨ੍ਹ ਕੇ ਤੁਹਾਡੇ ਮੂਹਰੇ ਵੀ ਬੇਨਤੀ ਆ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਇੱਕ ਪੇਜ ਨੂੰ ਸਾਡੇ ਨੂੰ ਜ਼ਰੂਰ ਲਾਇਕ ਫੋਲੋ ਕਰਨਾ, ਜੋ ਪੇਜ ਆ Manav Sewa Uttam Sewa ਸੁਸਾਇਟੀ ਦਾ, ਉਹਨੂੰ ਪੇਜ ਨੂੰ ਜ਼ਰੂਰ ਫਿਰ ਫੋਲੋ ਕਰਨਾ, ਤਾਂ ਕਰਕੇ ਜੋ ਵੀ ਤੁਹਾਡੇ ਕੋਲ ਵੀਡੀਓ ਨਵੀਆਂ ਆਉਣ ਆਉਂਦੀਆਂ ਨੇ ਜਾਂ ਪਰਿਵਾਰ ਦੇ ਵਿੱਚ ਕੋਈ ਮੈਂਬਰ ਲਿਆਉਂਦੇ ਨਵਾਂ, ਜਾਂ ਪਰਿਵਾਰ ਦੇ ਵਿੱਚੋਂ ਮੈਂਬਰ ਠੀਕ ਹੋ ਕੇ ਜਾਂਦਾ ਜਾਂ ਪਰਿਵਾਰ ਮਿਲਦਾ ਵਾ, ਉਹਦੇ ਬਾਰੇ ਤੁਹਾਨੂੰ ਦੱਸਿਆ ਜਾਇਆ ਕਰੂਗਾ, ਪਤਾ ਲੱਗ ਜਾਇਆ ਕਰੂਗਾ ਜੀ। ਬੇਨਤੀ ਪ੍ਰਵਾਨ ਕਰਨੀ। ਇੱਕ ਆਹ ਵੀਰਾ ਸਾਡਾ ਜੀ, ਇਹ ਵੀਰਾ ਹੈਗਾ, ਅਸੀਂ ਪੰਧੇਰ ਪਿੰਡ ਤੋਂ ਲੈ ਕੇ ਆਏ ਸੀਗੇ ਤੇ ਇਹਦੇ ਵੀਰ ਜੀ ਤਕਰੀਬਨ ਚੌਵੀ ਘੰਟੇ ਦਿਨ ਰਾਤ ਸੰਗਲ ਲੱਗੇ ਰਹਿੰਦੇ ਸੀਗੇ। ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੋਈ ਤੇ ਤੁਹਾਡੀਆਂ ਅਰਦਾਸਾਂ ਬੇਨਤੀਆਂ ਦੇ ਨਾਲ ਵੀਰਾ ਬਿਲਕੁਲ ਠੀਕ ਹੈ। ਮਨੀ ਵੀਰੇ ਕਿਵੇਂ ਆ?
ਤਾਂ ਚੜ ਗਿਆ।
ਠੀਕ ਆ ਹੁਣ ਤੂੰ?
ਹਾਂ, ਰੋਟੀ ਖਾਣੀ ਆ।
ਠੀਕ ਆ ਨਾ? ਅੱਛਾ, ਰੋਟੀ ਖਾਣੇ ਆਪਾਂ ਹੁਣ ਕੀ?
ਮੈਂ ਵੀ ਖਾਣੀ ਆ।
ਹਾਂ, ਮੈਂ ਵੀ ਖਾ ਲੈਣਾ ਵਾ, ਜੇ ਤੂੰ ਖਾਵੇਂਗਾ ਤਾਂ ਫਿਰ ਮੈਂ ਵੀ ਖਾ ਲੂੰਗਾ, ਚਲੋ ਮੇਰਾ ਵੀਰਾ ਵਾ।
ਹਾਂ ਹੂੰ
ਠੀਕ ਆ ਹੁਣ ਤੂੰ ਜਮਾ?
ਠੀਕ ਆ? ਹਾਂ, ਠੀਕ ਆ ਜੀ। ਤੇ ਅਰਦਾਸ ਬੇਨਤੀ ਤੁਹਾਡੀਆਂ ਅਰਦਾਸਾਂ ਨਾਲ ਹੀ ਠੀਕ ਹੋਇਆ ਜੀ ਇਹ। ਦਵਾਈ ਤਾਂ ਜਿਹੜੀ ਕੰਮ ਕਰਨੀ ਹੁੰਦੀ ਆ ਕਰਨੀ ਹੁੰਦੀ ਆ, ਬਾਕੀ ਜੋ ਅਰਦਾਸ ਆ ਜਿਵੇਂ ਆ। ਦੇਖੋ ਵੀਰਾ ਬਹੁਤ ਖੁਸ਼ ਆ ਜੀ। ਬੜੀ ਮਨ ਨੂੰ ਖੁਸ਼ੀ ਹੁੰਦੀ ਆ ਜਦੋਂ ਇਸ ਤਰ੍ਹਾਂ ਕੋਈ ਵੀ ਪਰਿਵਾਰ ਦੇ ਵਿੱਚ ਆ ਕੇ ਮੈਂਬਰ ਠੀਕ ਹੁੰਦਾ ਵਾ। ਦਿਨ ਰਾਤ ਇਹ ਕਿ ਇਹਦੇ ਨਾ ਸੰਗਲੀ ਲੱਗੇ ਰਹਿੰਦੇ ਸੀਗੇ ਹੱਥਾਂ ਦੇ ਲੱਤਾਂ ਦੇ ਵਿਚਾਰੇ ਦੇ, ਲੈਟਰਨ ਲੈਟਰਨ ਬਾਥਰੂਮ ਹਮੇਸ਼ਾ ਵਿੱਚ ਹੀ ਰਹਿੰਦਾ ਹੁੰਦਾ ਸੀ। ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਔਰ ਤੁਹਾਡੀਆਂ ਅਰਦਾਸਾਂ ਬੇਨਤੀ ਨਾਲ ਵੀਰਾ ਠੀਕ ਆ। ਇਦੋਂ ਉੱਪਰ ਆਪਾਂ ਨੂੰ ਹੋਰ ਕੀ ਚਾਹੀਦਾ, ਕਿਸੇ ਦਾ ਧੀ ਪੁੱਤ ਠੀਕ ਹੋ ਗਿਆ ਹਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਹਿਯੋਗ ਜ਼ਰੂਰ ਦਿਆ ਕਰੋ। ਨਾਂ ਕੀ ਹੈ ਵੀਰੇ ਤੇਰਾ?
ਮਣੀ ਆ।
ਮਨੀ ਨਾਂ ਆ ਹਨਾ, ਮਨਪ੍ਰੀਤ ਸਿੰਘ ਮਨੀ।
ਹਾਂ ਹਾਂ।
ਦੇਖੋ ਜੀ, ਇਹਨੂੰ ਮਨਪ੍ਰੀਤ ਆਪਦੇ ਨਾਂ ਦਾ ਹੀ ਪਤਾ। ਕਿਹੜਾ ਪਿੰਡ ਆ ਤੇਰਾ?
ਦੁੱਗਰੀ।
ਦੁੱਗਰੀ ਪਿੰਡ ਆ। ਕਿੱਥੇ ਇੱਕ ਪੈਂਦਾ ਇਹ?
ਇਹ ਨਾਈਏ ਐਨ।
ਨਹੀਂ, ਮਲੇਰਕੋਟਲੇ ਚ ਹੈ।
ਹਾਂ ਹਾਂ, ਨਾਈਏ ਐਨ।
ਮਲੇਰਕੋਟਲੇ ਵਿੱਚ ਦੁੱਗਰੀ ਪਿੰਡ ਆ। ਹਾਂ, ਦੇਖੋ ਜੀ, ਮਹਾਰਾਜ ਦੀ ਕਿਰਪਾ ਨਾਲ ਜਮਾਂ ਠੀਕ ਹੈ ਜੀ ਅੱਜ।
ਕਿਦੋਂ ਐ?
ਤੇ ਕੁਛ ਕੁਛ ਪਰਸੈਂਟ ਯਾਨੀ ਕਦੇ ਕਦੇ ਇਲਤ ਜਿਹੀ ਕਰਦਾ ਜਿਵੇਂ ਕਹੀਏ ਦਿਮਾਗੀ। ਬਾਕੀ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਨਾਲ ਬਹੁਤ ਹੀ ਜ਼ਿਆਦਾ ਠੀਕ ਅੱਜ। ਤੇ ਬੇਨਤੀ ਹੈ ਵੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਅਰਦਾਸ ਬੇਨਤੀ ਕਰਿਆ ਕਰੋ, ਪਰਿਵਾਰ ਤੰਦਰੁਸਤ ਚੜ੍ਹਦੀ ਕਲਾ ਵਿੱਚ ਰਹੇ। ਤੇ ਕੋਈ ਵੀ ਲਵਾਰਸ ਵੀਰ ਬਜ਼ੁਰਗ ਜਾਂ ਇੱਦਾਂ ਦਾ ਮੈਂਟਲੀ ਅਪਸੈਟ ਵੀਰ ਭਰਾ ਤੁਹਾਨੂੰ ਮਿਲਦਾ ਤਾਂ ਜ਼ਰੂਰ ਦੱਸਿਆ ਕਰੋ, ਉਹਨਾਂ ਨੂੰ ਲਿਆਂਦਾ ਜਾਂਦਾ, ਉਹਨਾਂ ਦੀ ਦਵਾਈ ਕੇਅਰ ਕਰਦੇ ਆ ਜੀ। ਬਾਕੀ ਗੁਰੂ ਮਹਾਰਾਜ ਦੀ ਆਪ ਕਰਨ ਵਾਲੇ ਨੇ।
ਮੈਂ ਹੈ। ਮੈਂ ਹੈ।
ਅਰਦਾਸਾਂ ਬੇਨਤੀਆਂ ਦੇ ਨਾਲ ਹੀ ਵੱਧ ਤੋਂ ਵੱਧ ਬੰਦਾ ਠੀਕ ਹੁੰਦਾ ਹੁੰਦਾ। ਦਵਾਈ ਆ ਜੀ, ਦਵਾਈ ਦੇ ਨਾਲ ਤਾਂ ਜੋ ਹੋਣਾ ਹੋਣਾ ਵਾ, ਅਰਦਾਸਾਂ ਬੇਨਤੀ ਨਾਲ ਹੀ ਬੰਦਾ ਜ਼ਿਆਦਾ ਠੀਕ ਹੁੰਦਾ ਵਾ। ਜੋ ਵੀ ਅਰਦਾਸ ਬੇਨਤੀ ਤੁਹਾਡੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਹਿਯੋਗ ਸਹਿਯੋਗ ਜ਼ਰੂਰ ਦਿਆ ਕਰੋ ਤਾਂ ਕਿ ਹੋਰਾਂ ਪਰਿਵਾਰਾਂ ਤੱਕ, ਹੋਰਾਂ ਘਰਾਂ ਤੱਕ ਵੀਡੀਓ ਪਹੁੰਚੇ ਤੇ ਇਸ ਚੀਜ਼ ਬਾਰੇ ਪਤਾ ਲੱਗੇ Manav Sewa Uttam Sewa ਸੁਸਾਇਟੀ ਆਪਣਾ ਘਰ ਬਣਿਆ ਹੋਇਆ ਵਾ। ਤੇ ਸਹਿਯੋਗ ਵੀ ਦਿਆ ਕਰੋ ਸਾਨੂੰ, ਰਾਸ਼ਨ ਪਾਣੀ ਜਾਂ ਆਪਾਂ ਹਾਲ ਦੇ ਉੱਪਰ ਹਾਲ ਬਣਾਉਣਾ ਚਾਹੁੰਦੇ ਹਾਂ, ਇਹਦੇ ਲਈ ਇੱਟ, ਸੀਮੈਂਟ, ਰੇਤਾ, ਬਜਰੀ, ਹਰ ਇੱਕ ਚੀਜ਼ ਦੀ ਲੋੜ ਆ ਹਨਾ, ਜੋ ਹੁੰਦੀ ਆ ਤੁਹਾਨੂੰ ਪਤਾ ਹੀ ਵੀ ਕਿੱਦਾਂ ਆਪਾਂ ਨੂੰ। ਤੇ ਬਸ ਇਹੀ ਬੇਨਤੀ ਸੀਗੀ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।